ਕੱਲ੍ਹ ਹੀ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਆਇਆ। ਮਾਲਵਾ ਨਹਿਰ ਬਣੂਗੀ ਇੱਕ ਸੌ ਉਣੰਜਾ ਕਿਲੋਮੀਟਰ ਲੰਬੀ।
ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾਰ, ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ? ਨਾਮੁਮਕਿਨ। ਉਹ ਵੀ ਸਿਰਫ ਲੋਕਾਂ ਦਾ ਧਿਆਨ ਡਿਵਰਟ। ਕਿਉਂ? ਕਿਉਂਕਿ ਅੱਗੇ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਆ। ਸਿਰਫ ਉਹ ਗਿੱਦੜਬਾਹੇ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਇਹ ਡਰਾਮਾ ਹੈ ਉਹ ਕੀਤਾ ਗਿਆ।
ਮਾਲਵਾ ਨਹਿਰ ਬਣਾਉਣਾ ਮਾਨ ਸਰਕਾਰ ਦਾ ਮਹਿਜ਼ ਇੱਕ ਚੁਣਾਵੀ ਸਟੰਟ ਹੈ, ਕਿਉਂਕਿ ਅੱਗੇ ਗਿੱਦੜਬਾਹਾ ਦੀਆਂ ਜ਼ਿਮਨੀ ਚੋਣਾਂ ਆ ਰਹੀਆਂ ਨੇ। ਇਹ ਕਹਿਣਾ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ, ਜਿਨ੍ਹਾਂ ਮਾਲਵਾ ਨਹਿਰ ਉਸਾਰੀ ਮਾਮਲੇ ਤੇ Punjab ਸਰਕਾਰ ਨੂੰ ਘੇਰਿਆ ਹੈ।
ਨਵੇਂ ਪਾਸੇ ਨੂੰ ਜਿਹੜਾ ਲੋਕਾਂ ਨੂੰ ਧਿਆਨ ਨਾ ਦੇਣ, ਨਵੇਂ ਪਾਸੇ ਨੂੰ। ਜਿਹੜੇ ਬੰਦਿਆਂ ਤੋਂ ਇੱਕ ਐਡਾ ਕੁ ਟਰੈਕ ਦੀ ਰੇਲਵੇ ਦੀ ਜ਼ਮੀਨ ਨਹੀਂ ਲੈ ਹੁੰਦੀ, ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾਰ, ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ? ਨਾਮੁਮਕਿਨ। ਉਹ ਵੀ ਸਿਰਫ ਲੋਕਾਂ ਦਾ ਧਿਆਨ ਡਿਵਰਟ। ਕਿਉਂ? ਕਿਉਂਕਿ ਅੱਗੇ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਆ। ਸਿਰਫ ਉਹ ਗਿੱਦੜਬਾਹੇ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਇਹ ਡਰਾਮਾ ਹੈ ਉਹ ਕੀਤਾ ਗਿਆ।